ਅ, ਸਤਿ ਸ਼੍ਰੀ ਅਕਾਲ ਜੀ। ਜੇ ਤਸਵੀਰਾਂ ਹੈਗੀਆਂ ਲੋਹਗੜ੍ਹ ਪਿੰਡ ਦੀਆਂ ਦੇਖ ਸਕਦੇ ਕਿ ਆਪਾਂ ਇੱਥੇ ਦੇਖ ਸਕਦੇ ਕਿ ਜਿਹੜੇ N K SHARMA ਸਾਬਕਾ ਵਿਧਾਇਕ ਹੈਗੇ, ਉਹਨਾਂ ਵੱਲੋਂ ਇਸ ਰੋਡ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ। ਔਰ ਦੱਸ ਦਈਏ ਕਿ ਇਹ ਇਹਨਾਂ ਦਾ ਜਿੱਦਾਂ ਗੱਲਬਾਤ ਹੋਈ, ਉਹਨਾਂ ਦੱਸਿਆ ਕਿ ਕਰੀਬ ਦੋ ਸਾਲ ਪਹਿਲਾਂ ਇਹ ਰੋਡ ਦਾ ਕੰਮ ਜਿਹੜਾ ਅਲਾਟ ਹੋ ਗਿਆ ਸੀ, ਪਰ ਆਪਸੀ ਕਹਿ ਸਕਦੇ ਕਿ ਟਸਣਬਾਜ਼ੀ ਜਾਂ ਆਪਸੀ ਕਰਕੇ ਜਿਹੜਾ ਕੰਮ ਜਿਹੜਾ ਰੋਕਿਆ ਗਿਆ ਸੀ, ਜਿਸ ਨੂੰ ਹੁਣ ਡਿਪਟੀ ਕਮਿਸ਼ਨਰ ਮੋਹਾਲੀ ਜਿਹੜੇ ਇੱਥੇ ਦੇ ਪ੍ਰਬੰਧਕ ਲਗਾਏ ਗਏ, ਉਹਨਾਂ ਦੇ ਅ, ਯਤਨਾਂ ਸਦਕਾ ਜਿਹੜਾ ਇਹ ਕੰਮ ਚਾਲੂ ਹੋ ਗਿਆ। ਔਰ ਦੱਸ ਦਈਏ ਕਿ ਰੋਡ ਦਾ ਕਾਫੀ ਬੁਰਾ ਹਾਲ ਸੀ, ਜਿੱਦਾਂ ਆਪਾਂ ਕੁਝ ਦਿਨ ਪਹਿਲਾਂ ਇਸ ਸੰਬੰਧੀ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ N K SHARMA ਦੇ ਆਪਣੇ ਹੀ ਜੱਦੀ ਪਿੰਡ ਦੇ ਵਿੱਚ ਜਿਹੜਾ ਵਿਕਾਸ ਕਾਰਜ ਕਾਫੀ ਪ੍ਰਭਾਵਿਤ ਹੋਇਆ। ਉਹਨਾਂ ਨੇ ਦ- ਇਸ ਸੰਬੰਧੀ ਕਾਫੀ ਖੁਲਾਸੇ ਕੀਤੇ। ਦੱਸ ਦਈਏ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਲੋਹਗੜ੍ਹ ਦੀਆਂ ਦਿਖਾ ਰਹੇ ਹਾਂ, ਜਿੱਥੇ ਇਸ ਰੋਡ ਬਣਾਉਣ ਦਾ ਕੰਮ ਜਿਹੜਾ ਚਾਲੂ ਕੀਤਾ ਜਾ ਰਿਹਾ ਔਰ ਉਮੀਦ ਜਤਾਈ ਜਾ ਰਹੀ ਕਿ ਇਹ ਕੰਮ ਜਿਹੜਾ ਜਲਦ ਹੀ ਪੂਰਾ ਹੋ ਜਾਵੇਗਾ। ਦੇਖ ਸਕਦੇ ਕਿ ਜਿਹੜਾ ਕੌਂਸਲਰ ਤੇਜੀ ਔਰ ਜੈਪਾਲ ਜਿਹੜੇ ਹੈਗੇ ਉਹ ਵੀ ਮੌਕੇ ਤੇ ਹਾਜ਼ਰ ਆ ਔਰ ਕਾਫੀ ਵਧੀਆ ਜਿਹੜਾ ਇੱਥੇ ਉਪਰਾਲਾ ਕੀਤਾ ਜਾ ਰਿਹਾ, ਨੀਂਹ ਪੱਥਰ ਰੱਖਿਆ ਜਾ ਰਿਹਾ। N K SHARMA ਜਿਹੜੇ ਸਾਬਕਾ ਵਿਧਾਇਕ ਹੈਗੇ ਆ ਔਰ ਇਹ ਜਿਹੜਾ ਉਦਘਾਟਨ ਦੀ ਜਿਹੜੀ ਰਸਮ ਅਦਾ ਕੀਤੀ ਜਾ ਰਹੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਲੋਹਗੜ੍ਹ ਪਿੰਡ ਤੋਂ ਦਿਖਾਈਆਂ ਜਾ ਰਹੀਆਂ। ਸ਼ਰਮਾ ਜੀ, ਜਿੱਦਾਂ ਜੀਰਕਪੁਰ ਦਾ ਵਿਕਾਸ ਦੀ ਗੱਲ ਕਰੀਏ ਤੇ ਬਹੁਤ ਬੁਰਾ ਹਾਲ ਹੋ ਗਿਆ। ਹਲਕੀ ਜਿਹੀ ਬਰਸਾਤ ਨਾਲ ਹੀ ਸਾਰਾ ਸ਼ਹਿਰ ਜਲਮਗ ਜਲਮਗ। ਕਿਹਨੂੰ ਕਸੂਰਵਾਰ ਮੰਨਦੇ ਹੋ ਤੁਸੀਂ ਇਹਨੂੰ?
ਤੁਸੀਂ ਦੇਖੋ ਨਾ ਜੀ, ਜਿਹੜੀ ਪੰਜ ਜੀਰਕਪੁਰ ਦੀ ਪਾਪੂਲੇਸ਼ਨ ਆ ਉਹ ਢਾਈ ਲੱਖ ਤੋਂ ਵੱਧ ਕੇ ਦੋ ਹਜ਼ਾਰ ਸਤਾਰਾਂ ਚ ਢਾਈ ਲੱਖ ਸੀ ਜਦੋਂ ਆਪਾਂ, ਤੇ ਹੁਣ ਆਬਾਦੀ ਹੋ ਗਈ ਸਾਢੇ ਛੇ ਲੱਖ। ਅਸੀਂ ਜਿਹੜਾ ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ, ਪਾਰਕ, ਸਟੇਡੀਅਮ, ਸੜਕਾਂ ਦੀ ਵਾਈਡਨਿੰਗ ਇਹ ਢਾਈ ਲੱਖ ਦੇ ਹਿਸਾਬ ਨਾਲ ਕਰੀ ਹੋਈ। ਪਰ ਅਫਸੋਸ ਦੀ ਗੱਲ ਆ ਵੀ ਪਿਛਲੇ ਸੱਤ ਸਾਲਾਂ 'ਚ ਇਹ ਸ਼ਹਿਰ ਦਾ ਬੇੜਾ ਗਰਕ ਹੋਇਆ ਪਿਆ, ਕੋਈ ਡਿਵੈਲਪਮੈਂਟ ਨਹੀਂ ਹੋਈ। ਆਹ ਸੜਕਾਂ ਦੇ ਖੱਡੇ ਦੇਖੋ, ਸਾਰਾ ਕੁਝ ਚਾਰੇ ਪਾਸੇ ਤੁਸੀਂ ਦੇਖੋ, ਕੋਈ ਨਵਾਂ ਸੜਕ ਵਾਈਡਨਿੰਗ ਨਹੀਂ ਹੋਈ, ਨਵੀਂ ਕੋਈ ਡਰੇਨੇਜ ਨਹੀਂ ਪਈ, ਨਵਾਂ ਕੋਈ ਪਾਰਕ ਨਹੀਂ ਬਣਿਆ, ਨਵੀਂ ਕੋਈ ਸਟੇਡੀਅਮ ਨਹੀਂ ਬਣਿਆ, ਨਵਾਂ ਕੋਈ ਸਕੂਲ ਨਹੀਂ ਬਣਿਆ, ਨਵਾਂ ਕੋਈ ਕਾਲਜ ਨਹੀਂ ਬਣਿਆ, ਨਵਾਂ ਕੋਈ ਹਸਪੀਟਲ ਨਹੀਂ ਬਣਿਆ। ਹੁਣ ਇਹ ਕੰਮ ਤੁਸੀਂ ਦੇਖ ਲਿਓ ਵੀ ਦੋ ਢਾਈ ਸਾਲ ਪਹਿਲਾਂ ਸਾਡੇ ਆ ਕੌਂਸਲਰ ਸਾਹਿਬਾਨ ਦੀ ਮਿਹਨਤ ਸਦਕਾ ਇਹ ਕੰਮ ਅਲਾਟ ਹੋ ਗਏ, ਪਾਸ ਹੋ ਗਏ, ਟੈਂਡਰ ਲੱਗ ਗਏ ਕੰਮਾਂ ਦੇ। ਐਡਾ ਮਾੜਾ ਮਤਲਬ ਇਹ ਪ੍ਰਧਾਨ ਸੀਗਾ, ਉਹਦੇ ਵੀਰ ਤੇ ਸਰਕਾਰ ਦਾ ਤਾਲਮੇਲ, ਢਾਈ ਤਿੰਨ ਸਾਲ ਕੰਮ ਹੀ ਨਹੀਂ ਸਟਾਰਟ ਕਰ ਸਕੇ। ਇਹਦਾ ਪਰਮਾਤਮਾ ਦੀ ਕਿਰਪਾ ਕਿ ਸਾਰਿਆਂ ਨੇ ਰਲ ਕੇ ਇਸ ਨੂੰ ਗਲੇ ਤੋਂ ਉਤਾਰਨੇ ਦਾ ਫੈਸਲਾ ਕਰਿਆ। ਐਮਸੀਆਂ ਨੇ ਪ੍ਰਧਾਨ ਨੂੰ ਉਤਾਰਿਆ, ਡੀਸੀ ਸਾਹਿਬ ਨੂੰ ਰਿਕੁਐਸਟ ਕਰੀ, ਸਾਡੇ ਐਮਸੀਆਂ ਨੇ ਰਿਕੁਐਸਟ ਕਰੀ, ਅੱਜ ਇਹ ਸੜਕ ਦੇ ਕੰਮ ਆ ਜਿਹੜੇ ਸਟਾਰਟ ਹੋਏ ਆ। ਸੋ ਮੈਂ ਜਿਹੜੇ ਐਡਮਿਨਿਸਟ੍ਰੇਟਰ ਆ, ਡਿਪਟੀ ਕਮਿਸ਼ਨਰ ਮੋਹਾਲੀ, ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਸਾਰੇ ਸਾਰਿਆਂ ਦਾ ਵੀ ਇਹ ਕੰਮ ਜਿਹੜਾ ਵਧੀਆ ਹੋਊਗਾ। ਔਰ ਠੇਕੇਦਾਰ ਖੜੇ, ਮੈਂ ਇਹਨਾਂ ਨੂੰ ਸਪੈਸ਼ਲ ਕਿਹਾ। ਹੁਣ ਤੁਸੀਂ ਦੇਖਿਓ ਜਾ ਕੇ ਵੀਆਈਪੀ ਰੋਡ ਤੇ ਨਾ ਜੀ, ਨਾਭਾ ਸਾਹਿਬ ਗੁਰਦੁਆਰੇ ਦੇ ਸਾਹਮਣੇ ਛੇ ਮਹੀਨੇ ਪਹਿਲਾਂ ਟਾਈਲਾਂ ਲਾਈਆਂ, ਜੋ ਟੁੱਟੀਆਂ ਪਈਆਂ, ਸਾਰੀ ਸੜਕ ਟੁੱਟਣੀ ਵੀ ਸ਼ੁਰੂ ਹੋ ਗਈ।
ਹੂੰ
ਮਤਲਬ ਕੋਈ ਕੁਆਲਿਟੀ ਵੀ ਚੈੱਕ ਨਹੀਂ ਹੋਈ, ਸਿਰਫ ਕਮਿਸ਼ਨਾਂ ਜਾਂ ਪੈਸੇ ਇਹਨਾਂ ਨੂੰ ਚਾਹੀਦੇ ਤੇ ਛੇ ਛੇ ਮਹੀਨੇ 'ਚ। ਔਰ ਮੈਂ ਆ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪਹਿਲਾਂ ਦੀਆਂ ਟਾਈਲਾਂ ਲੱਗੀ ਵੀ ਅੱਜ ਵੀ ਉਸ ਤਰ੍ਹਾਂ ਹੀ ਜੀਰਕਪੁਰ ਦੇ ਅੰਦਰ ਖੜੀਆਂ ਹੈਗੀਆਂ। ਦੋ ਹਜ਼ਾਰ ਬਾਰਾਂ ਦੀ ਸੜਕ ਬਣੀ ਵੀ, ਅੱਜ ਦੇਖ ਲਿਓ ਬਾਰਾਂ ਸਾਲ ਹੋ ਗਏ ਉੱਤਰੀ ਪਈ ਆ, ਤੇ ਪੰਜ ਛੇ ਮਹੀਨੇ ਪਹਿਲਾਂ ਜਿਹੜੀ ਸੜਕ ਬਣੀ ਅੱਜ ਉਹ ਟੁੱਟ ਗਈ ਹੈਗੀ ਹੈ। ਮਤਲਬ ਪੈਸੇ ਚਾਹੀਦੇ ਆ ਨਾ ਕੁਛ। ਅੱਜ ਪਹਿਲੀ ਵਾਰੀ ਇਹ ਕੰਮ ਸ਼ੁਰੂ ਹੋਇਆ। ਮੈਂ ਸਾਡੇ ਕੌਂਸਲਰ ਸਾਹਿਬਾਨ ਦੋਨੇ ਇਸ ਵਾਰਡ ਦੇ ਜਿਹੜੇ ਖੜੇ ਆ, ਤੇ ਇਹਨਾਂ ਨੂੰ ਵੀ ਬੇਨਤੀ ਕਰੀ ਆ ਵੀ ਕੰਮ ਨੂੰ ਚੰਗੀ ਤਰ੍ਹਾਂ ਦੇਖਣ, ਇਹਦੀ ਕੁਆਲਿਟੀ ਚੈੱਕ ਕਰਕੇ ਜਿਹੜਾ ਕੰਮ ਸਾਰਾ ਕਰੇ।
ਸ਼ਰਮਾ ਜੀ, ਪ੍ਰਧਾਨਗੀ ਦਾ ਰੇੜਕਾ ਲੰਬਾ ਪੈਂਦਾ ਜਾ ਰਿਹਾ, ਕਾਫੀ ਲੰਬਾ ਪੈਂਦਾ ਦਿਖ ਰਿਹਾ ਹੈ, ਕੀ ਇਹਨਾਂ ਸ਼ਹਿਰ ਦਾ ਵਿਕਾਸ ਪ੍ਰਭਾਵਿਤ ਨਹੀਂ ਹੋਏਗਾ ਜੀ?
ਤਾਂ ਜੀ ਤੁਸੀਂ ਦੇਖੋ, ਇੱਕ ਡੈਮੋਕ੍ਰੈਟਿਕ ਸਿਸਟਮ, ਜੇ ਤੁਸੀਂ ਇੱਥੇ ਲੁੱਟ ਮਚਾਈ, ਜੀਰਕਪੁਰ ਨੂੰ ਬਹੁਤ ਬੁਰੀ ਤਰ੍ਹਾਂ ਲੁੱਟਿਆ, ਕੋਈ ਡਿਵੈਲਪਮੈਂਟ ਨਹੀਂ ਹੋਣ ਦਈ, ਇਕੱਲੇ ਪੈਸੇ ਖਾ ਗਏ। ਔਰ ਮੈਂ ਤਾਂ ਕਹੂੰਗਾ ਵੀ ਇਹ ਸਰਕਾਰ ਵੀ ਸ਼ਾਮਲ ਆ ਪੈਸਿਆਂ 'ਚ। ਨਾਭਾ ਸਾਹਿਬ ਦੀਆਂ ਲਾਈਟਾਂ ਤਾਂ ਅੱਜ ਤੱਕ ਨਹੀਂ ਲੱਗੀ, ਜਿਹਦਾ ਵੀਹ ਲੱਖ ਕਢਵਾ ਗਏ, ਤੇ ਨਾਗਲਾ ਰੋਡ ਦੇ ਦੋ ਦੋ ਵਾਰੀ ਖਾ ਗਏ। ਕਿੰਨੀਆਂ ਚੀਜ਼ਾਂ ਅਜੇ ਮੈਂ ਕੱਢਾਂਗਾ ਇਹਨੇ ਦਫ਼ਤਰ 'ਚ ਤੁਸੀਂ ਹੈਰਾਨ ਰਹਿ ਜਾਓਗੇ। ਮੇਰੇ ਖਿਆਲ ਤੀਹ ਚਾਲੀ ਮੁਲਾਜ਼ਮ ਤਾਂ ਇਹੋ ਜਿਹੇ ਆ ਜਿਹੜੇ ਬਜਟ 'ਚ ਵੀ ਨਹੀਂ ਪਾਸ ਹੈਗੇ, ਉਹ ਵੀ ਦਫ਼ਤਰਾਂ 'ਚ ਬਿਠਾ ਕੇ ਕਮੇਟੀ ਤੋਂ ਸੈਲਰੀਆਂ ਜਿਹੜੀਆਂ ਜਾ ਰਹੀਆਂ, ਕਿਸੇ ਦਾ ਰਿਸ਼ਤੇਦਾਰ ਆ, ਕਿਸੇ ਦਾ ਪਰਿਵਾਰ ਦਾ ਮੈਂਬਰ ਆ, ਸਾਰਾ ਬਹੁਤ ਵੱਡਾ ਘਟਾਲਾ ਆ। ਮੈਂ ਜਲਦੀ ਜਿਹੜਾ ਕੱਢੂੰਗਾ ਤਾਕਤਾਂ ਤੱਥਾਂ ਸਮੇਤ ਤੁਹਾਨੂੰ ਦੇਊਂਗਾ। ਸੋ ਮਤਲਬ ਇਹ ਬੰਦੇ ਸਿਰਫ ਕਮੇਟੀ ਨੂੰ ਖਾਣ ਵਾਸਤੇ, ਜੀਰਕਪੁਰ ਦੀ ਟੋਟਲ ਡਿਵੈਲਪਮੈਂਟ ਇੱਥੇ ਰੁਕੀ, ਕੰਮ ਰੁਕੀ ਰਹੀ। ਸਾਰੇ ਕੌਂਸਲਰਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨੂੰ ਉਤਾਰਨੇ ਦਾ ਫੈਸਲਾ ਲਿਆ। ਹੁਣ ਜਦੋਂ ਬਾਈ ਮੈਂਬਰ ਬੱਤੀਆਂ ਚੋਂ ਤੇਰੇ ਅਗੇਂਸਟ ਆ, ਹੁਣ ਛੱਡ ਦੇ ਇਹਨੂੰ। ਪਰ ਜਿਹੜਾ ਪੈਸਾ ਖੂਨ ਮੂੰਹ ਨੂੰ, ਪੈਸੇ ਮੂੰਹ ਨੂੰ ਲੱਗੇ ਵੀ ਛੱਡਣੇ ਨੂੰ ਤਿਆਰ ਨਹੀਂ, ਕਦੇ ਕਿਤੇ ਕੋਰਟ 'ਚ, ਕਦੇ ਕਿਤੇ। ਉਹ ਤਾਂ ਕਾਨੂੰਨ ਆ ਵੀ ਬਾਈ ਇੱਕ ਪਾਸੇ ਆ ਤਾਂ ਖਤਮ ਆ ਕੰਮ ਬਸ।
ਤੁਹਾਡੇ ਰਾਜ 'ਚ ਵੀ ਇਹ ਦੋਸ਼ ਲੱਗਦੇ ਕਾਫੀ ਕੁਲਾਂ ਤੇ ਜਿਹੜੇ ਕਬਜ਼ੇ ਹੋਏ ਆ, ਸਰਕਾਰੀ ਬਰਸਾਤੀ ਨਾਲਿਆਂ ਤੇ ਹੋਏ ਆ, ਤਾਂ ਕਰਕੇ ਜਿਹੜਾ ਪਾਣੀ ਰੁਕਦਾ ਹੈ।
ਜਿਨ ਜੇ ਜੀਰਕਪੁਰ 'ਚ ਨਾ ਇੱਕ ਵੀ ਕਬਜ਼ਾ ਹੁੰਦਾ, ਅੱਜ ਜੀਰਕਪੁਰ ਇਹ ਨਾ ਹੁੰਦਾ। ਜੋ ਇਨਫਰਾਸਟ੍ਰਕਚਰ ਸਾਢੇ ਸੱਤ ਸਾਲ ਪਹਿਲਾਂ ਦਾ ਇਸ ਸ਼ਹਿਰ 'ਚ ਕ੍ਰੀਏਟਡ ਆ, ਉਹੀ ਆ, ਮੁੜ ਕੇ ਇੱਕ ਇੱਟ ਵੀ ਨਹੀਂ ਲੱਗੀ ਹੈ। ਜੇ ਮੈਂ ਸੜਕਾਂ ਚੌੜੀਆਂ ਨਾ ਕਰਦਾ, ਜੇ ਮੈਂ ਗ੍ਰਿਡ ਨਾ ਲਾਉਂਦਾ, ਜੇ ਮੈਂ ਪਾਰਕ ਨਾ ਬਣਾਉਂਦਾ, ਜੇ ਮੈਂ ਕਾਲਜ ਦੇ ਢਕੌਲੀ 'ਚ ਨਾ ਖੋਲ੍ਹਦਾ, ਕਾਲਜ ਦਿਆਲਪੁਰੇ 'ਚ ਨਾ ਬਣਵਾਉਂਦਾ, ਸਕੂਲ ਅਪਗ੍ਰੇਡ ਨਾ ਕਰਦਾ, ਡਿਸਪੈਂਸਰੀਆਂ ਨਾ ਇੱਥੇ ਬਣਾਉਂਦਾ, ਦੱਸੋ ਅੱਜ ਕਿਆ ਤਾਂ ਸਾਢੇ ਸੱਤ ਸਾਲਾਂ 'ਚ ਮੈਨੂੰ ਇੱਕ ਚੀਜ਼ ਦੱਸ ਦਿਓ। ਸੋ ਇਹ ਸਾਰਾ ਇਨਫਰਾਸਟ੍ਰਕਚਰ ਉਹੀ ਕ੍ਰੀਏਟਡ ਆ ਜਿਹੜਾ ਮੇਰੇ ਟਾਈਮ 'ਤੇ ਹੋਇਆ, ਸ਼੍ਰੋਮਣੀ ਅਕਾਲੀ ਦਲ ਬੀਜੇਪੀ।
ਇਹ ਸੜਕ ਕਿੰਨੇ ਕੁ ਪੈਸਿਆਂ ਦੀ ਲਾਗਤ ਨਾਲ ਬਣ ਰਹੀ ਹੈ, ਕਦੋਂ ਕੁ ਤੱਕ ਤਿਆਰ ਹੋ ਜਾਏਗੀ ਜੀ?
ਇਹ ਚਾਲੀ ਕੁ ਲੱਖ ਦਾ ਟੈਂਡਰ ਹੈਗਾ ਸਰ, ਠੀਕ ਹੈ ਨਾ।
ਅੱਛਾ ਜੀ,
ਇਹ ਲੋਟਡ ਕੰਮ ਤਾਂ ਮੇਰੇ ਕੋਲ ਦੋ ਸਾਲ ਇਹਨਾਂ ਨੇ ਰੋਕ ਰੱਖਿਆ। ਹੁਣ ਐਡਮਿਨਿਸਟ੍ਰੇਟਰ ਡੀ ਸੀ ਸਾਹਿਬ ਲੱਗੇ ਆ ਰਹੇ ਆ ਲੱਗੇ ਆ ਇੱਥੇ।
ਅੱਛਾ,
ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਐਮ ਸੀ ਨੇ ਸਾਡੇ ਨੇ ਰਿਕੁਐਸਟ ਕਰੀ ਸੀ, ਹੁਣ ਬੇਨਤੀ ਤੇ ਇਹ ਕੰਮ ਸ਼ੁਰੂ ਹੋਇਆ।
ਠੀਕ।
Thank you.